ਗੁਲਾਬੀ ਸੁੰਡੀ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਸਾਡੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਮਜਬੂਰਨ ਆਪਣੀਆਂ ਜ਼ਮੀਨਾਂ ਵਾਹੁਣੀਆਂ ਪੈ ਰਹੀਆਂ ਨੇ।
ਸਰਕਾਰਾਂ ਜ਼ਰੂਰ ਬਦਲਦੀਆਂ ਰਹੀਆਂ, ਪਰ ਨਰਮੇ ਤੋਂ ਗੁਲਾਬੀ ਸੁੰਡੀ ਨਹੀਂ ਬਦਲੀ। ਸਰਕਾਰਾਂ ਵੱਡੇ ਵੱਡੇ ਐਲਾਨ ਕਰਦੀਆਂ, ਬੋਰਡ ਕਰਦੀਆਂ, ਨਵੀਆਂ ਨਵੀਆਂ ਤਕਨੀਕਾਂ ਲੈ ਕੇ ਆਉਂਦੀਆਂ, ਪਰ ਦੂਜੇ ਪਾਸੇ ਇਹ ਹੈ ਕਿ ਸਿਰਫ ਬਿਆਨਬਾਜ਼ੀ ਤਾਂ ਹੁੰਦੀ ਹੈ। ਉਹ ਫਸਲਾਂ ਦੇ ਵਾਧੇ ਲਈ ਕਣਕ ਤੇ ਝੋਨੇ ਦੀ ਥਾਂ ਕਿਹੜੀ ਫਸਲ ਨਵੀਂ ਆ ਸਕਦੀ ਹੈ, ਉਹਦੇ ਲਈ ਅਮਲੀ ਤੌਰ ਤੇ ਕੋਈ ਨਿਬੇੜਾ ਨਹੀਂ ਹੁੰਦਾ। ਤਾਂ ਆਪਣੇ ਵਰਗੇ ਕਿਸੇ ਪੱਤਰਕਾਰ ਨੇ ਪੁੱਛਿਆ ਹੋਣਾ ਡਾਇਰੈਕਟਰ ਖੇਤੀਬਾੜੀ ਨੂੰ ਕਿ ਵੀ ਆਹ ਦੇਖੋ ਕਿੱਡਾ ਵੱਡਾ ਹਮਲਾ ਹੋ ਗਿਆ, ਕੀ ਕਰ ਰਹੇ ਹੋ? ਉਹ ਕਹਿੰਦੇ ਟੀਮਾਂ ਤੋਰਤੀਆਂ। ਹੁਣ ਟੀਮਾਂ ਜਿਹੜੀਆਂ ਤੋਰਤੀਆਂ, ਉਹ ਇਸ ਵੇਲੇ ਕੀ ਕਰਨਗੀਆਂ? ਉਹ ਨਰਮੇ ਦੀ ਸੁੰਡੀ ਨੂੰ ਜਾ ਕੇ ਮਾਰਨਗੀਆਂ ਜਾਂ ਸਟੱਡੀ ਕਰਨਗੀਆਂ ਕਿਉਂ ਹੋਈਆਂ ਇਹ ਸਾਰੀਆਂ ਗੱਲਾਂ? ਪਹਿਲਾਂ ਕਿਉਂ ਨਹੀਂ ਇਸ ਮਾਮਲੇ ਦਾ ਅਗਾਊਂ ਪ੍ਰਬੰਧ ਕਿਉਂ ਨਹੀਂ ਕੀਤਾ ਜਾਂਦਾ? ਕੈਪਟਨ ਅਮਰਿੰਦਰ ਦੇ ਹੁੰਦਿਆਂ ਵੀ ਨਰਮੇ ਦੀ ਸੁੰਡੀ ਦਾ ਕੋਈ ਉਪਾਅ ਨਹੀਂ ਹੋ ਸਕਿਆ। ਹੁਣ ਮੁੱਖ ਮੰਤਰੀ ਆ ਗਏ Bhagwantmann, ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਕਿਸਾਨੀ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ, ਬਹੁਤ ਕੁਝ ਕਿਹਾ ਜਾਂਦਾ। ਇੱਥੇ ਤਾਂ ਕੋਈ ਚਿੱਟੇ ਨੂੰ ਨਹੀਂ ਰੋਕ ਸਕਦਾ, ਦੋ ਨੰਬਰ ਦੇ ਕਾਰੋਬਾਰ ਨੂੰ ਨਹੀਂ ਰੋਕ ਸਕਦਾ, ਤੇ ਗੁਲਾਬੀ ਸੁੰਡੀ ਨੂੰ ਕੌਣ ਰੋਕ ਸਕਦਾ? ਜਿਹੜਾ ਬਾਈ 'ਚ ਨੁਕਸਾਨ ਹੋਇਆ ਸੀ, ਬਾਈ ਦੇ ਨੁਕਸਾਨ ਦਾ ਮੁਆਵਜ਼ਾ ਹੁਣ ਤੱਕ ਨਹੀਂ ਲੋਕਾਂ ਨੂੰ ਮਿਲਿਆ, ਇਹਦਾ ਮੁਆਵਜ਼ਾ ਕਦੋਂ ਮਿਲੇਗਾ?
ਹੂੰ ਪ੍ਰਵਾਸ ਲਗਾਤਾਰ ਵੱਧਦਾ ਜਾ ਰਿਹਾ ਹੈ, ਸਾਡਾ ਯੂਥ ਲਗਾਤਾਰ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਿਹਾ ਹੈ। ਅੰਕੜੇ ਨੇ ਜਿਹੜੇ ਉਹ ਇਹੋ ਜਿਹੇ ਨੇ ਕਿ ਹਰ ਮਹੀਨੇ ਲੱਖ ਲੱਖ Passport ਹੈ ਜਿਹੜਾ ਉਹ ਬਣ ਰਿਹਾ ਹੈ।
ਨਵਦੀਪ, ਇਸ ਦੇਖੋ, ਇੱਕ ਲੱਖ ਜਿਹੜਾ ਹੈਗਾ Passport ਜਿਹੜਾ ਹੈਗਾ ਹਰ ਸਾਲ ਪੰਜਾਬ ਦਾ ਜਿਹੜਾ ਹੈਗਾ ਨਵਾਂ ਬਣਦਾ। ਜਿਹੜੇ ਅੰਕੜੇ ਆਏ ਆ, ਸਾਢੇ ਦਸ ਸਾਲਾਂ 'ਚ ਸਤਾਸੀ ਲੱਖ ਤੋਂ ਉੱਪਰ ਪੰਜਾਬੀਆਂ ਨੇ Passport ਬਣਾਏ ਆ।
ਹੂੰ
ਹੁਣ ਜਿਨ੍ਹਾਂ ਨੇ ਸਤਾਸੀ ਲੱਖ ਤੋਂ ਉੱਪਰ Passport ਬਣਾਏ ਆ ਨਵਦੀਪ, ਉਹ ਕੋਈ ਨਰਮਾ ਵੇਚਣ ਜਾਂ ਮੂੰਗਫਲੀ ਵੇਚਣ ਲਈ ਤਾਂ ਬਣਾਏ ਨਹੀਂ, ਉਹਨਾਂ ਨੇ ਵਿਦੇਸ਼ਾਂ ਦੀ ਉਡਾਰੀ ਮਾਰਨ ਲਈ ਬਣਾਏ ਆ ਨਾ। ਇਹ ਕਿਹਾ ਜਾਂਦਾ ਕਿ ਸਤਾਰਾਂ ਦੇ ਵਿੱਚ ਕਾਫੀ ਵੱਡੀ ਗਿਣਤੀ 'ਚ Passport ਬਣੇ ਸੀ, ਤੇ ਹੁਣ ਜਿਹੜੇ ਅੰਕੜਿਆਂ ਦਾ ਤੁਸੀਂ ਨਵਦੀਪ ਜ਼ਿਕਰ ਕੀਤਾ, ਇਹ ਅੰਕੜੇ ਜਿਹੜੇ ਹੈਗੇ ਸਤਾਰਾਂ ਨੂੰ ਵੀ ਪਾਰ ਕਰ ਗਏ।
ਹੂੰ ਹੂੰ
ਸੋ ਪੰਜਾਬ ਦੀ ਰੰਗਲਾ ਪੰਜਾਬ ਤਾਂ ਕੀ ਹੈ, ਮੈਂ ਕਹਾਂਗਾ ਗੰਧਲੇ ਪੰਜਾਬ ਦੀ ਤਸਵੀਰ ਹੈ। ਚੰਡੀਗੜ੍ਹ 'ਚ ਜਿਹੜਾ ਸ਼੍ਰੋਮਣੀ Akalidal ਦਾ ਦਫ਼ਤਰ ਹੈ, ਉੱਥੇ ਅੱਜ ਤਣਾਅ ਵਾਲੀ ਸਥਿਤੀ ਬਣੀ ਵੀ ਹੈ। ਜਿਹੜਾ Akalidal ਪੰਜਾਬ ਦੀ ਰਾਖੀ ਲਈ ਲੜਦਾ ਸੀ, ਪੰਜਾਬੀਆਂ ਦੇ ਹਿੱਤਾਂ ਲਈ ਲੜਦਾ ਸੀ, ਪੰਜਾਬ ਨੂੰ ਬਚਾਉਣ ਲਈ ਲੜਦਾ ਸੀ, ਪੰਜਾਬ ਦੇ ਹੱਕਾਂ ਨੂੰ ਬਚਾਉਣ ਦੀ ਲੜਾਈ ਲੜਦਾ ਸੀ, ਉਹ Akalidal ਅੱਜ ਆਪਣੇ ਦਫ਼ਤਰ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹੈ। ਸਵਾਲ ਇਹ ਨਹੀਂ ਹੈ ਕਿ ਕੌਣ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ, ਕੌਣ ਖਿਲਾਫ ਹੈ, ਕੌਣ ਮਲੂਕਾ ਦੇ ਨਾਲ ਹੈ, ਕੌਣ ਚੰਦੂਮਾਜਰਾ ਦੇ ਨਾਲ ਹੈ। ਪੰਜਾਬ ਦੇ ਲੋਕ ਕਿਧਰੇ ਚਾਹੁੰਦੇ ਹੈ ਕਿ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ।
ਹੂੰ
ਖੇਤਰੀ ਪਾਰਟੀ ਦੇ ਹਿੱਤ ਜਿਹੜੇ ਹੈਗੇ ਆ ਉਹ ਪੰਜਾਬ ਦੇ ਹਿੱਤ ਨਾਲ ਜੁੜਦੇ ਹਿੱਤ ਹੁੰਦੇ ਆ, ਪਰ ਹੁਣ ਇਸ ਵੇਲੇ ਜਿਹੜੇ ਹਿੱਤ ਬਣ ਗਏ ਲੀਡਰਸ਼ਿਪ ਦੇ, ਉਹ ਤਾਂ ਕੁਰਸੀ ਬਚਾਉਣ ਲਈ, ਕੁਰਸੀ ਤੇ ਕਬਜ਼ੇ ਦੀ ਲੜਾਈ ਲੜੀ ਜਾ ਰਹੀ ਹੈ। ਇਸੇ ਕਰਕੇ ਪੰਜਾਬ ਤੋਂ ਘੁੰਮਦੀ ਘੁੰਮਦੀ ਲੜਾਈ ਹੁਣ Akalidal ਦੇ ਵਿਹੜੇ 'ਚ ਪਹੁੰਚ ਗਈ ਹੈ। ਦੇਖਦੇ ਹਾਂ ਨਵਦੀਪ ਇਹਦੇ 'ਚੋਂ ਕੀ ਬਾਹਰ ਆਉਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ News ਬਿਹਾਈਂਡ News. ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਵੱਖ-ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕਿ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਨੂੰ ਤੇ ਆਪਣੇ ਸਤਿਕਾਰਤ ਦਰਸ਼ਕਾਂ ਨੂੰ ਦੋਨਾਂ ਨੂੰ ਸਤਿ ਸ੍ਰੀ ਅਕਾਲ। ਔਰ ਆਪਾਂ ਪ੍ਰੋਗਰਾਮ ਸ਼ੁਰੂ ਕਰੀਏ ਅੱਜ ਦਾ।
ਜੀ ਜੀ ਬਿਲਕੁਲ। ਤੇ ਦਰਸ਼ਕ ਸਾਡੇ ਵੈਸੇ ਸਾਰੇ ਜਾਣਦੇ ਨੇ, ਪਰ ਕਈ ਵਾਰੀ ਕੁਝ ਸੋਸ਼ਲ ਮੀਡੀਆ ਤੇ ਨਵੇਂ ਜੁੜੇ ਹੁੰਦੇ ਨੇ ਤੇ ਕਈ ਵਾਰੀ ਕੋਈ ਟੈਲੀਵਿਜ਼ਨ ਦੇ ਜ਼ਰੀਏ ਨਵੇਂ ਦੇਖ ਰਹੇ ਹੁੰਦੇ ਨੇ, ਉਹਨਾਂ ਨੂੰ ਦੱਸਦੇ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਤੁਸੀਂ ਵੱਖੋ ਵੱਖਰੇ ਪ੍ਰੋਗਰਾਮਾਂ ਦੇ ਵਿੱਚ ਵੇਖਦੇ ਹੋ। ਕਈ ਪ੍ਰੋਗਰਾਮ ਐਸੇ ਨੇ ਜਿਨ੍ਹਾਂ ਦੇ ਵਿੱਚ ਇਹ ਵੱਡੇ ਵੱਡੇ ਲੀਡਰਾਂ ਨੂੰ ਤਿੱਖੇ ਤੇ ਸਵਾਲ ਜਿਹੜੇ ਨੇ ਕਰਦੇ ਹੋਏ ਨਜ਼ਰ ਆਉਂਦੇ ਨੇ। ਬਹੁਤ ਸਾਰੇ ਆਰਟੀਕਲ ਹੈ ਜਿਹੜੇ ਤੁਸੀਂ ਇਹਨਾਂ ਦੇ ਅਖਬਾਰਾਂ ਦੇ ਵਿੱਚ, ਵੈਬਸਾਈਟਸ ਤੇ ਪੜ੍ਹਦੇ ਹੋ, ਵੇਖਦੇ ਹੋ। ਕੋਸ਼ਿਸ਼ ਕਰਦੇ ਹੁੰਦੇ ਆ ਕਿ ਅਸੀਂ ਇਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਆਪਣੇ ਨਾਲ ਲਈਏ ਤੇ ਸਾਡੇ ਦਰਸ਼ਕਾਂ ਨੂੰ ਸਮਾਂ ਰਹਿੰਦੇ ਸਹੀ ਤੇ ਸਟੀਕ ਜਾਣਕਾਰੀ ਦੇ ਸਕੀਏ। ਸੋ ਅੱਜ ਦੇ ਪ੍ਰੋਗਰਾਮ ਦੀ ਜਿਹੜੀ ਪਹਿਲੀ ਖਬਰ ਹੈ ਉਹ ਆਪਾਂ ਲਵਾਂਗੇ ਕਿਸਾਨਾਂ ਦੇ ਨਾਲ ਰਿਲੇਟਡ, ਕਿਉਂਕਿ ਗੁਲਾਬੀ ਸੁੰਡੀ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਤਾਂ ਕਿਹਾ ਜਾਂਦਾ ਹੈ ਕਿ ਗੁਲਾਬੀ ਸੁੰਡੀ ਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਕਈ ਵਾਰੀ ਬੀਜ ਮਾੜੇ ਆ ਗਏ, ਕਈ ਵਾਰੀ ਸਪਰੇਹਾਂ ਮਾੜੀਆਂ ਆ ਗਈਆਂ, ਕਈ ਤਾਂ ਕਹਿ ਦਿੰਦੇ ਨੇ ਕਿ ਮਿੱਟੀ ਹੀ ਖਰਾਬ ਹੈ ਜੀ। ਤਾਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਨਿਕਲ ਕੇ ਇਹਦੇ ਵਿੱਚੋਂ ਸਾਹਮਣੇ ਆਉਂਦੀਆਂ ਨੇ, ਪਰ ਜਿਹੜੀਆਂ ਸਰਕਾਰਾਂ ਨੇ ਸਮੇਂ ਸਿਰ ਇਸ ਦਾ ਕੋਈ ਵੀ ਹੱਲ ਨਹੀਂ ਕਰਦੀਆਂ, ਤਾਂ ਇਸ ਵਾਰ ਵੀ ਹੱਲ ਨਹੀਂ ਕੀਤਾ ਗਿਆ। ਸਾਡੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਮਜਬੂਰਨ ਆਪਣੀਆਂ ਜ਼ਮੀਨਾਂ ਵਾਹੁਣੀਆਂ ਪੈ ਰਹੀਆਂ ਨੇ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਦੇਖੋ, ਅਹਿਮ ਸਵਾਲ ਹੈ, ਕਿਸਾਨਾਂ ਦੇ ਭਵਿੱਖ ਨਾਲ, ਉਹਨਾਂ ਦੀ ਹੋਣੀ ਨਾਲ ਜੁੜਿਆ ਹੋਇਆ ਸਵਾਲ ਹੈ। ਮੈਂ ਤਾਂ ਇਹ ਕਹਾਂਗਾ ਕਿ ਪੰਜਾਬ 'ਚ ਸਰਕਾਰਾਂ ਬਦਲਦੀਆਂ ਰਹਿੰਦੀਆਂ। ਕਦੇ Akalidal ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉਸ ਵੇਲੇ ਵੀ ਗੁਲਾਬੀ ਸੁੰਡੀ ਦਾ ਰੌਲਾ। ਕੈਪਟਨ ਅਮਰਿੰਦਰ ਦੀ ਸਰਕਾਰ ਆਈ, ਉਸ ਵੇਲੇ ਵੀ ਗੁਲਾਬੀ ਸੁੰਡੀ ਦਾ ਰੌਲਾ, ਤੇ ਹੁਣ ਮੁੱਖ ਮੰਤਰੀ Bhagwantmann ਦੀ ਸਰਕਾਰ ਆਈ ਹੈ, ਗੁਲਾਬੀ ਸੁੰਡੀ ਦੇ ਰੌਲੇ ਦਾ ਆਪਾਂ ਹੁਣ ਵੀ ਜ਼ਿਕਰ ਕਰ ਰਹੇ ਹਾਂ। ਜਾਣੀ ਤਿੰਨ ਚਾਰ ਸਰਕਾਰਾਂ ਬਦਲ ਗਈਆਂ। ਔਰ ਇਹ ਵੀ ਹੈ ਕਿ ਹਰ ਸਰਕਾਰ ਜਿਹੜੀ ਉਹਦੀ ਲੀਡਰਸ਼ਿਪ ਹੈ, ਆ ਕੇ ਇਹੀ ਕਹਿੰਦੀ ਹੈ ਕਿ ਪਿਛਲੀ ਸਰਕਾਰ ਵੇਲੇ ਭ੍ਰਿਸ਼ਟਾਚਾਰ ਹੋਇਆ, ਕੀਟਨਾਸ਼ਕ ਦਵਾਈਆਂ ਦੇ ਵਿੱਚ ਦੋ ਨੰਬਰ ਦੀਆਂ ਦਵਾਈਆਂ ਆਈਆਂ, ਮਿਲੀ ਭੁਗਤ ਹੈ, ਕੰਪਨੀਆਂ ਨਾਲ ਮਿਲ ਕੇ ਕੰਮ ਕਰਦੇ ਹੈ ਮੰਤਰੀ ਤੇ ਅਧਿਕਾਰੀ, ਨੇਤਾ, ਇਸ ਕਰਕੇ ਕਿਸਾਨਾਂ ਦਾ ਇਹ ਹਾਲ ਹੋ ਰਿਹਾ। ਤਿੰਨ ਸਰਕਾਰਾਂ ਬਦਲਣ ਤੋਂ ਬਾਅਦ ਵੀ ਪੰਜਾਬ ਦੇ ਕਿਸਾਨਾਂ ਦੀ ਹੋਣੀ ਨਹੀਂ ਬਦਲੀ। ਜਾਣੀ ਆਪਾਂ ਕਹਿ ਸਕਦੇ ਹਾਂ ਸਰਕਾਰਾਂ ਜ਼ਰੂਰ ਬਦਲਦੀਆਂ ਰਹੀਆਂ, ਪਰ ਨਰਮੇ ਤੋਂ ਗੁਲਾਬੀ ਸੁੰਡੀ ਨਹੀਂ ਬਦਲੀ।
ਹੂੰ
ਸਰਕਾਰਾਂ ਬਦਲ ਗਈਆਂ, ਨਰਮੇ ਦੀ ਗੁਲਾਬੀ ਸੁੰਡੀ ਉਸੇ ਤਰੀਕੇ ਨਾਲ ਬਰਬਾਦੀ ਦੀ ਵਜ੍ਹਾ ਬਣੀ ਹੋਈ ਹੈ, ਕਾਰਨ ਬਣੀ ਹੋਈ ਹੈ। ਇਸੇ ਕਰਕੇ ਨਰਮੇ ਹੇਠ ਰਕਬਾ ਵੀ ਲਗਾਤਾਰ ਘਟਦਾ ਜਾ ਰਿਹਾ।
ਜੀ।
ਤੁਸੀਂ ਤਰਾਸਦੀ ਦੇਖੋ, ਇੱਕ ਪਾਸੇ ਤਾਂ ਸਰਕਾਰਾਂ ਵੱਡੇ ਵੱਡੇ ਐਲਾਨ ਕਰਦੀਆਂ, ਬੋਰਡ ਕਰਦੀਆਂ, ਨਵੀਆਂ ਨਵੀਆਂ ਤਕਨੀਕਾਂ ਲੈ ਕੇ ਆਉਂਦੀਆਂ ਕਿ ਜੀ ਅਸੀਂ ਜਿਹੜਾ ਹੈਗਾ ਦੂਜੀਆਂ ਫਸਲਾਂ ਹੇਠ ਰਕਬਾ ਵਧਾਉਣਾ ਹੈ, ਚਾਹੇ ਆਪਾਂ ਨਰਮੇ ਦੀ ਗੱਲ ਕਰ ਲਈਏ, ਤੇਲ ਬੀਜਾਂ ਦੀ ਗੱਲ ਕਰ ਲਈਏ, ਮੱਕੀ ਦੀ ਗੱਲ ਕਰ ਲਈਏ, ਹੋਰ ਫਸਲਾਂ ਦੀ ਗੱਲ ਕਰ ਲਈਏ।
ਹੂੰ
ਪਰ ਦੂਜੇ ਪਾਸੇ ਇਹ ਹੈ ਕਿ ਸਿਰਫ ਬਿਆਨਬਾਜ਼ੀ ਤਾਂ ਹੁੰਦੀ ਹੈ, ਉਹ ਫਸਲਾਂ ਦੇ ਵਾਧੇ ਲਈ ਕਣਕ ਤੇ ਝੋਨੇ ਦੀ ਥਾਂ ਕਿਹੜੀ ਫਸਲ ਨਵੀਂ ਆ ਸਕਦੀ ਹੈ, ਉਹਦੇ ਲਈ ਅਮਲੀ ਤੌਰ ਤੇ ਕੋਈ ਨਿਬੇੜਾ ਨਹੀਂ ਹੁੰਦਾ।
ਹੂੰ
ਹੁਣ ਝੋਨਾ ਕਿਉਂ ਲਾਉਂਦੇ ਆ ਕਿਸਾਨ? ਦੇਖੋ, ਆਪਾਂ ਪਿਛਲੇ ਦਿਨਾਂ ਦੇਖਦੇ ਹਾਂ ਕਿਸ ਤਰ੍ਹਾਂ ਦਾ ਬਿਜਲੀ ਦਾ ਸੰਕਟ ਰਿਹਾ, ਝੋਨੇ ਦੀ ਲੁਆਈ ਵੇਲੇ ਦਿੱਕਤਾਂ, ਹੁਣ ਵੀ ਦਿੱਕਤਾਂ ਆ ਰਹੀਆਂ ਕਿਸਾਨਾਂ ਨੂੰ। ਇਸੇ ਤਰੀਕੇ ਨਾਲ ਧਰਤੀ ਹੇਠਲਾ ਪਾਣੀ ਲਗਾਤਾਰ ਹੇਠਾਂ ਜਾ ਰਿਹਾ। ਸਰਕਾਰ ਵੀ ਕਹਿੰਦੀ ਹੈ ਕਿ ਧਰਤੀ ਹੇਠਲਾ ਪਾਣੀ ਹੇਠਾਂ ਜਾ ਰਿਹਾ, ਬੰਜਰ ਹੋ ਰਿਹਾ, ਜਿਹੜੇ ਪੰਜਾਬ ਦੇ ਧਰਤੀ ਹੇਠਲੇ ਜਿਹੜੇ ਪਾਣੀ ਦੇ ਸੋਰਸ ਜਾਂ ਸਰੋਤ ਹੈਗੇ ਆ। ਇਹਦੇ ਬਾਵਜੂਦ ਅਮਲੀ ਤੌਰ ਤੇ ਕੁਝ ਵੀ ਨਹੀਂ ਹੋ ਰਿਹਾ। ਇੱਕ ਨਰਮੇ ਦੀ ਸੁੰਡੀ ਨਹੀਂ ਸਾਨੂੰ ਪੰਦਰਾਂ ਵੀਹ ਤੀਹ ਸਾਲਾਂ ਤੋਂ ਅਸੀਂ ਉਸ ਤੇ ਕਾਬੂ ਕਰ ਸਕੇ, ਉਸੇ ਕਦਰ ਹੀ ਬਰਬਾਦੀ ਕਰਦੀ ਆ ਰਹੀ ਹੈ।
ਹੂੰ
ਹੁਣ ਇੱਕ ਤਾਂ ਪਹਿਲਾਂ ਹੀ ਕਿਸਾਨਾਂ ਨੇ ਨਰਮੇ ਹੇਠਾਂ ਰਕਬਾ ਘੱਟ ਲਾਇਆ ਸੀ ਤੇ ਹੁਣ ਇੱਕ ਲੱਖ ਹੈਕਟੇਅਰ ਤੋਂ ਵੀ ਘੱਟ ਰਕਬਾ ਇਸ ਵੇਲੇ ਨਰਮੇ ਹੇਠ ਹੈਗਾ। ਇਹਦੇ ਬਾਵਜੂਦ ਵੀ ਉਹਦੀ ਸੰਭਾਲ ਦੇ ਲਈ ਉਹਦੀ ਜ਼ਿੰਮੇਵਾਰੀ ਕਿਸ ਤਰ੍ਹਾਂ ਬਿਮਾਰੀਆਂ ਤੋਂ ਬਚਾਇਆ ਜਾ ਸਕਦਾ। ਮੈਂ ਦੇਖ ਰਿਹਾ ਸੀ ਜਦੋਂ ਹੁਣ ਬਿਮਾਰੀ ਪੈ ਗਈ ਹੈ ਤਾਂ ਆਪਣੇ ਵਰਗੇ ਕਿਸੇ ਪੱਤਰਕਾਰ ਨੇ ਪੁੱਛਿਆ ਹੋਣਾ ਡਾਇਰੈਕਟਰ ਖੇਤੀਬਾੜੀ ਨੂੰ ਕਿ ਵੀ ਆਹ ਦੇਖੋ ਕਿੱਡਾ ਵੱਡਾ ਹਮਲਾ ਹੋ ਗਿਆ, ਕੀ ਕਰ ਰਹੇ ਹੋ? ਉਹ ਕਹਿੰਦੇ ਟੀਮਾਂ ਤੋਰਤੀਆਂ। ਹੁਣ ਟੀਮਾਂ ਜਿਹੜੀਆਂ ਤੋਰਤੀਆਂ ਉਹ ਇਸ ਵੇਲੇ ਕੀ ਕਰਨਗੀਆਂ? ਉਹ ਨਰਮੇ ਦੀ ਸੁੰਡੀ ਨੂੰ ਜਾ ਕੇ ਮਾਰਨਗੀਆਂ ਜਾਂ ਸਟੱਡੀ ਕਰਨਗੀਆਂ ਕਿਉਂ ਹੋਈਆਂ ਇਹ ਸਾਰੀਆਂ ਗੱਲਾਂ? ਪਹਿਲਾਂ ਕਿਉਂ ਨਹੀਂ ਇਸ ਮਾਮਲੇ ਦਾ ਅਗਾਊਂ ਪ੍ਰਬੰਧ ਕਿਉਂ ਨਹੀਂ ਕੀਤਾ ਜਾਂਦਾ? ਨਰਮੇ ਦੀ ਸੁੰਡੀ ਦਾ ਕੋਈ ਹਮਲਾ ਅਚਾਨਕ ਤਾਂ ਹੋਇਆ ਨਹੀਂ।
ਹੂੰ
ਮੈਨੂੰ ਯਾਦ ਆ ਜਥੇਦਾਰ ਤੋਤਾ ਸਿੰਘ ਖੇਤੀਬਾੜੀ ਮੰਤਰੀ ਸੀ, ਵਿਰੋਧੀ ਧਿਰਾਂ ਨੇ ਉਹ ਉਹਨਾਂ ਦੀ ਬਦਨਾਮੀ ਕੀਤੀ, ਉਹ ਉਹਨਾਂ ਦੀ ਬਦਨਾਮੀ ਕੀਤੀ। ਮੈਨੂੰ ਇਹ ਵੀ ਪਤਾ ਹੈ ਕਿ Congress ਦੇ ਇੱਕ ਆਗੂ ਨੇ ਕਿਹਾ ਕਿ ਦੇਖੋ ਜੀ, ਮੈਂ ਜਿਹੜੀ ਨਰਮੇ ਦੀ ਸੁੰਡੀ ਹੈਗੀ ਹੈ ਉਹਨੂੰ ਕੀਟਨਾਸ਼ਕ ਦਵਾਈ 'ਚ ਡੁਬੋਣਾ, ਜੇ ਮਰ ਗਈ ਤਾਂ ਕਹਿ ਦਿਓ। ਕਹਿੰਦੇ ਮਰੀ ਨਹੀਂ ਉਹ।
ਹੂੰ
ਉਹ ਕਹਿੰਦੇ ਇਸ ਕਰਕੇ ਕਿਉਂਕਿ ਜਿਹੜਾ ਕੀਟਨਾਸ਼ਕ ਦਵਾਈਆਂ ਵੀ ਜਾਅਲੀ ਹੈ ਤੇ ਇਸ ਤਰ੍ਹਾਂ ਜਿਹੜਾ ਬੀਜ ਹੈ ਨਰਮੇ ਦੀ ਸੁੰਡੀ ਨੂੰ ਬਚਾਉਣ ਲਈ ਜੋ ਪ੍ਰਬੰਧ ਕੀਤੇ ਜਾਂਦੇ ਮੁੱਢਲੇ ਪੜਾਅ ਦੇ ਵਿੱਚ, ਉਹ ਵੀ ਦੋ ਨੰਬਰ ਦਾ ਧੰਦਾ ਤੇ ਕਾਰੋਬਾਰ ਚੱਲਦਾ ਹੈ। ਸੋ Akalidal ਵੇਲੇ ਜਥੇਦਾਰ ਤੋਤਾ ਸਿੰਘ ਨੂੰ ਇਸ ਤਰ੍ਹਾਂ ਬਦਨਾਮੀ ਦਾ ਸਾਹਮਣਾ ਕਰਨਾ ਪਿਆ। ਕੀ ਘਪਲਾ ਹੋਇਆ, ਕੀ ਨਹੀਂ ਹੋਇਆ, ਇਹ ਤਾਂ ਖੇਤੀਬਾੜੀ ਮੰਤਰੀ ਦੱਸ ਸਕਦੇ ਆ। ਕੈਪਟਨ ਅਮਰਿੰਦਰ ਦੀ ਸਰਕਾਰ ਆਈ, ਭਾਈ ਸਾਹਿਬ ਹੁਣ ਭਾਰਤੀ ਜਨਤਾ ਪਾਰਟੀ ਚਲੇ ਗਏ ਆ, ਪਰ ਉਹਨਾਂ ਨੇ ਵੀ ਆਪਣੇ ਵੇਲੇ 'ਚ ਕੇਂਦਰੀ ਖੇਤੀਬਾੜੀ ਮੰਤਰੀ ਵਜੋਂ ਵੀ ਜਿਹੜਾ ਹੈਗਾ ਕੈਪਟਨ ਅਮਰਿੰਦਰ ਭੂਮਿਕਾ ਨਿਭਾਉਂਦੇ ਰਹੇ ਆ, ਪੰਜਾਬ ਦੇ ਵੀ ਖੇਤੀਬਾੜੀ ਮੰਤਰੀ ਰਹੇ ਆ। ਸੋ ਇਸ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਹੈਗੀ ਆ ਉਹ ਨਿਭਾਉਂਦਿਆਂ ਵੀ ਕੈਪਟਨ ਅਮਰਿੰਦਰ ਦੇ ਹੁੰਦਿਆਂ ਵੀ ਨਰਮੇ ਦੀ ਸੁੰਡੀ ਦਾ ਕੋਈ ਉਪਾਅ ਨਹੀਂ ਹੋ ਸਕਿਆ। ਹੁਣ ਮੁੱਖ ਮੰਤਰੀ ਆ ਗਏ Bhagwantmann, ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਕਿਸਾਨੀ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ, ਬਹੁਤ ਕੁਝ ਕਿਹਾ ਜਾਂਦਾ। ਆਪਾਂ ਦੇਖਦੇ ਹਾਂ ਨਰਮੇ ਦੀ ਸੁੰਡੀ ਆ ਗਈ ਤਾਂ ਸਭ ਦੇ ਹੱਥ ਪੈਰ ਫੁੱਲ ਜਾਂਦੇ ਆ। ਸਰਕਾਰਾਂ ਅਧਿਕਾਰੀਆਂ ਵੱਲੋਂ ਰਹਿੰਦੇ ਸਮੇਂ 'ਚ ਕਿਉਂ ਨਹੀਂ ਇੰਤਜ਼ਾਮ ਕੀਤੇ ਜਾਂਦੇ? ਹੁਣ ਆਪਾਂ ਰਿਪੋਰਟਾਂ ਦੇਖ ਰਹੇ ਹਾਂ, ਕਹਿੰਦੇ ਜੀ ਦੇਖੋ ਕਿਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਕਿ ਜੀ ਗੁਆਂਢ ਰਾਜਸਥਾਨ ਹੈ ਨਾ, ਰਾਜਸਥਾਨ ਦੇ ਜਿਹੜੇ ਗੰਗਾ ਨਗਰ ਦਾ ਇਲਾਕਾ ਹੈ, ਨਾਲ ਲੱਗਦੇ ਹੋਰ ਇਲਾਕੇ, ਹਰਿਆਣੇ ਦੇ ਨਾਲ ਜਿਹੜੇ ਲੱਗਦੇ ਇਲਾਕੇ ਹੈ, ਰਾਜਸਥਾਨ ਨਾਲ ਲੱਗਦੇ ਇਲਾਕੇ ਹੈ, ਉਹਨਾਂ ਇਲਾਕਿਆਂ ਦੇ ਵਿੱਚ ਵਧੇਰੇ ਮਾਰ ਪਈ ਹੈ ਗੁਲਾਬੀ ਸੁੰਡੀ ਦੀ, ਤੇ ਉਹ ਗੁਲਾਬੀ ਸੁੰਡੀ ਦਾ ਹਮਲਾ ਜਿਹੜਾ ਹੈਗਾ ਉਹ ਪੰਜਾਬ ਵੱਲ ਨੂੰ ਵੱਧ ਰਿਹਾ। ਰਾਜਸਥਾਨ ਤੇ ਹਰਿਆਣੇ ਵਾਲੇ ਵੀ ਕਹਿ ਸਕਦੇ ਕਿ ਜੀ ਪੰਜਾਬ 'ਚ ਗੁਲਾਬੀ ਸੁੰਡੀ ਪਈ ਹੈ, ਇਸ ਕਰਕੇ ਸਾਡੇ ਵੱਲ ਇਹ ਹੁਣ ਕੋਈ ਬਾਰਡਰ ਕੋਈ ਲਾਈਨਾਂ ਤਾਂ ਖਿੱਚੀਆਂ ਨਹੀਂ, ਉੱਥੇ ਕੋਈ ਨੈੱਟ ਤਾਂ ਲਾਇਆ ਨਹੀਂ ਕਿ ਗੁਲਾਬੀ ਸੁੰਡੀ ਉੱਧਰ ਜਾਏਗੀ ਤੇ ਉੱਧਰ ਨਹੀਂ ਜਾਏਗੀ। ਇੱਥੇ ਤਾਂ ਕੋਈ ਚਿੱਟੇ ਨੂੰ ਨਹੀਂ ਰੋਕ ਸਕਦਾ, ਦੋ ਨੰਬਰ ਦੇ ਕਾਰੋਬਾਰ ਨੂੰ ਨਹੀਂ ਰੋਕ ਸਕਦਾ, ਤੇ ਗੁਲਾਬੀ ਸੁੰਡੀ ਨੂੰ ਕੌਣ ਰੋਕ ਸਕਦਾ?
ਹੂੰ
ਸੋ ਇਹੋ ਜਿਹੀਆਂ ਇਲਜ਼ਾਮ ਤਰਾਸ਼ੀਆਂ ਕਰਨ ਦੀ ਥਾਂ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਕਿਸਾਨ ਪਹਿਲਾਂ ਹੀ ਖੁਦਕੁਸ਼ੀਆਂ ਕਰ ਰਿਹਾ, ਵੱਡੀਆਂ ਲੜਾਈਆਂ ਲੜ ਰਿਹਾ, ਆਰਥਿਕ ਤੌਰ ਤੇ ਵੱਡੀ ਤੰਗੀ ਦਾ ਸ਼ਿਕਾਰ ਹੈ। ਆਪਾਂ ਜਾਣਦੇ ਹਾਂ ਜਿਹੜੇ ਜ਼ਿਲ੍ਹੇ 'ਚ ਜਿਹੜੇ ਇਲਾਕੇ ਨਰਮਾ ਲਾਉਂਦੇ ਆ, ਬੀਜਦੇ ਆ, ਬਠਿੰਡਾ, ਮਾਨਸਾ, ਫਿਰੋਜ਼ਪੁਰ ਦਾ ਕੁਝ ਏਰੀਆ, ਉਹ ਕਿਸਾਨ ਪਹਿਲਾਂ ਹੀ ਬਹੁਤ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ। ਕਦੇ ਸੇਮ ਪੈ ਗਈ, ਕਦੇ ਕੋਈ ਹੋਰ ਬਿਮਾਰੀ ਪੈ ਗਈ, ਹੁਣ ਨਰਮੇ ਨੂੰ ਸੁੰਡੀ ਪੈ ਗਈ। ਸੋ ਵੱਡੀ ਸੰਕਟ ਦੀ ਸਥਿਤੀ ਦੇ ਵਿੱਚ ਸਰਕਾਰਾਂ ਨੂੰ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਆ। ਮੈਂ ਕਹਿੰਦਾ ਕਿ ਸਿੱਧੇ ਤੌਰ ਤੇ ਇਹ ਸਵਾਲ ਸਰਕਾਰਾਂ ਦੇ ਉੱਪਰ ਉੱਠਦਾ। ਕਿਸਾਨਾਂ ਦੀ ਜਿਹੜੀ ਬੇਵਸੀ ਹੈ, ਕੀ ਹੋਏਗਾ ਹੁਣ ਜਿੱਦਾਂ ਟੀਮਾਂ ਗਈਆਂ, ਵੱਧ ਤੋਂ ਵੱਧ ਕੀ ਹੋਏਗਾ ਕਿ ਜੀ ਫਿਰ ਇਸ ਤੋਂ ਬਾਅਦ ਹੋਏਗਾ ਕਿ ਮੁਆਵਜ਼ਾ ਦਿੱਤਾ ਜਾਏਗਾ ਜੇ ਜ਼ਿਆਦਾ ਨੁਕਸਾਨ ਹੋ ਗਿਆ। ਮੈਂ ਦੇਖ ਰਿਹਾ ਸੀ ਕਿ ਕਈ ਇਲਾਕੇ ਇਹੋ ਜਿਹੇ ਜਿੱਥੇ ਅਜੇ ਤੱਕ ਜਿਹੜਾ ਬਾਈ 'ਚ ਨੁਕਸਾਨ ਹੋਇਆ ਸੀ, ਬਾਈ ਦੇ ਨੁਕਸਾਨ ਦਾ ਮੁਆਵਜ਼ਾ ਹੁਣ ਤੱਕ ਨਹੀਂ ਲੋਕਾਂ ਨੂੰ ਮਿਲਿਆ।
ਹੂੰ
ਇਹਦਾ ਮੁਆਵਜ਼ਾ ਕਦੋਂ ਮਿਲੇਗਾ?
ਹੂੰ
ਜਾਣੀ ਪੰਜਾਬ ਦੀ ਤਬਾਹੀ ਦੇ ਲਈ ਜਿਹੜਾ ਸਿੱਧੇ ਤੌਰ ਤੇ ਸਮਿਆਂ ਦੀਆਂ ਸਰਕਾਰਾਂ, ਚਾਹੇ Akalidal ਦੀ ਸਰਕਾਰ ਰਹੀ, ਕੈਪਟਨ ਅਮਰਿੰਦਰ ਦੀ ਸਰਕਾਰ ਰਹੀ, ਮੁੱਖ ਮੰਤਰੀ Bhagwantmann ਦੀ ਸਰਕਾਰ, ਹਾਲਾਂਕਿ ਜਿਹੜੇ ਖੇਤੀਬਾੜੀ ਮੌਜੂਦਾ ਮੰਤਰੀ ਹੈ ਉਹ ਸਿੱਧੇ ਤੌਰ ਤੇ ਖੇਤੀਬਾੜੀ ਨਾਲ ਜੁੜੇ ਹੋਏ ਹੈ, ਪਰ ਇੱਕ ਬਹੁਤ ਵੱਡਾ ਤਾਣਾ ਬਾਣਾ ਅਧਿਕਾਰੀ ਹੈ, ਸਿਸਟਮ ਹੈ ਸਾਰਾ, ਉਹ ਸਿਸਟਮ ਦੇ ਚੱਲਦਿਆਂ ਕਿੰਨਾ ਖੇਤੀਬਾੜੀ ਮੰਤਰੀ ਕਾਮਯਾਬ ਹੋਏਗਾ, ਇਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਨਰਮੇ ਦੀ ਸੁੰਡੀ ਐਂ ਜਦੋਂ ਪੈ ਗਈ ਹੈ ਤਾਂ ਹੁਣ ਇਸ ਮਾਮਲੇ ਦੇ ਉੱਤੇ ਰੌਲਾ ਰੱਪਾ ਪੈਣਾ ਸ਼ੁਰੂ ਹੈ। ਸੋ ਸਰਕਾਰਾਂ ਦੀ ਬਹੁਤ ਵੱਡੀ ਅਣਗਹਿਲੀ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ। ਕਿਉਂ ਸਾਡੇ ਸਰਕਾਰ ਦੇ ਇਸ ਤਰ੍ਹਾਂ ਦੇ ਸਿਸਟਮ ਬਣਿਆ ਕਿ ਕਿਸਾਨਾਂ ਨੂੰ ਖੁਦਕੁਸ਼ੀਆਂ ਕਰਨੀਆਂ ਪੈਣ, ਕਿਸਾਨ ਜਿਹੜਾ ਹੈਗਾ ਆਰਥਿਕ ਸੰਕਟ ਦਾ ਸ਼ਿਕਾਰ ਹੋਣ। ਵੋਟਾਂ ਲੈਣ ਵੇਲੇ ਬਹੁਤ ਕੁਝ ਕਿਹਾ ਜਾਂਦਾ, ਹੁਣ ਪਾਰਲੀਮੈਂਟ ਦੀਆਂ ਵੋਟਾਂ ਲੰਘ ਕੇ ਗਈਆਂ, ਜਿਨ੍ਹਾਂ ਇਲਾਕਿਆਂ 'ਚ ਨਰਮੇ ਦੀ ਸੁੰਡੀ ਪਈ ਆ, ਪਤਾ ਨਹੀਂ ਉੱਥੇ ਕਿਹੋ ਜਿਹੇ ਸ਼ਬਦ ਕਿਸਾਨਾਂ ਨੂੰ ਚੰਗੇ ਚੰਗੇ ਸ਼ਬਦ ਕਿ ਤੁਹਾਡੇ ਲਈ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਜਦੋਂ ਮਾਰ ਪੈਂਦੀ ਹੈ, ਬਿਮਾਰੀ ਪੈਂਦੀ ਹੈ, ਤਾਂ ਫਿਰ ਕਿ ਉਹਨਾਂ ਦੀ ਬਾਂਹ ਫੜਨ ਲਈ ਤਿਆਰ ਨਹੀਂ ਹੁੰਦਾ। ਜੀ ਨਵਦੀਪ।
ਹੂੰ ਹੂੰ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਦੀ ਗੱਲ ਕਰੀਏ ਕਿ ਉਹ ਵੀ ਖਬਰ ਹੈ ਜਿਹੜੀ ਉਹ ਸਰਕਾਰਾਂ ਦੇ ਨਾਲ ਹੀ ਸ਼ਾਇਦ ਰਿਲੇਟਡ ਹੋਵੇਗੀ, ਕਿਉਂਕਿ ਜਿਵੇਂ ਤੁਸੀਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਗੱਲ ਕੀਤੀ ਹੈ, ਉਵੇਂ ਹੀ ਜੇ ਹੁਣ ਗੱਲ ਕੀਤੀ ਜਾਵੇ ਕਿ ਜਦੋਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸੱਤਾ ਦੇ ਵਿੱਚ ਨਹੀਂ ਸਨ, ਜਦੋਂ ਉਹਨਾਂ ਨੇ ਰੈਲੀਆਂ ਕੱਢਣੀਆਂ ਜਾਂ ਕਿਸੇ ਸਟੇਜ ਤੇ ਚੜ੍ਹ ਕੇ ਬੋਲਣਾ, ਤਾਂ ਉਹਨਾਂ ਨੇ ਕਹਿਣਾ ਕਿ ਜਦੋਂ ਸਾਡੀ ਸਰਕਾਰ ਆਵੇਗੀ, ਤੁਸੀਂ ਲੋਕ ਸਾਨੂੰ ਵੋਟਾਂ ਪਾਓ, ਸਾਡੀ ਸਰਕਾਰ ਬਣਾਓ, ਤਾਂ ਸਾਡੇ ਜਿਹੜੇ ਬੱਚੇ ਨੇ, ਸਾਡੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਏਗੀ, ਇਵਨ ਕਿ ਬਾਹਰੋਂ ਲੋਕ ਕੰਮਕਾਜ ਦੇ ਲਈ ਜਾਂ ਪੜ੍ਹਨ ਦੇ ਲਈ ਪੰਜਾਬ ਆਇਆ ਕਰਨਗੇ। ਪਰ ਹੁਣ ਉਹਨਾਂ ਦੀ ਸਰਕਾਰ ਆਇਆਂ ਨੂੰ ਵੀ ਢਾਈ ਸਾਲ ਦੇ ਕਰੀਬ ਦਾ ਸਮਾਂ ਹੋ ਗਿਆ, ਇਸ ਤੋਂ ਵੀ ਵੱਧ ਦਾ ਸਮਾਂ ਹੋ ਗਿਆ। ਪਰ ਜੇ ਰਿਪੋਰਟਾਂ ਦੀ ਮੰਨੀਏ ਤਾਂ ਰਿਪੋਰਟਾਂ ਨੇ ਜਿਹੜੀਆਂ ਉਹ ਬਹੁਤ ਹੀ ਜ਼ਿਆਦਾ ਖਤਰਨਾਕ ਨੇ, ਕਿਉਂਕਿ ਪ੍ਰਵਾਸ ਲਗਾਤਾਰ ਵੱਧਦਾ ਜਾ ਰਿਹਾ ਹੈ, ਸਾਡਾ ਯੂਥ ਲਗਾਤਾਰ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਿਹਾ ਹੈ। ਅੰਕੜੇ ਨੇ ਜਿਹੜੇ ਉਹ ਇਹੋ ਜਿਹੇ ਨੇ ਕਿ ਹਰ ਮਹੀਨੇ ਲੱਖ ਲੱਖ Passport ਹੈ ਜਿਹੜਾ ਉਹ ਬਣ ਰਿਹਾ ਹੈ।
ਨਵਦੀਪ, ਇਸ
ਤਾਂ Passport ਬਣਾਉਣ ਦੇ ਵਿੱਚ ਪੰਜਾਬ ਦੇਸ਼ ਦੇ ਵਿੱਚ ਉਹ ਤੀਜੇ ਨੰਬਰ ਤੇ ਹੈ ਸਿੱਧੂ ਸਾਹਿਬ।
ਇਸ ਇਸ ਮਾਮਲੇ 'ਚ ਨਵਦੀਪ, ਮੈਂ ਤੁਹਾਨੂੰ ਰੋਕਣਾ ਚਾਹਾਂਗਾ ਨਵਦੀਪ, ਇਸ ਮਾਮਲੇ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਸਵਾਲ ਰਹੇ ਹੋ, ਦੇਖੋ ਤੁਹਾਡਾ ਸਵਾਲ ਆ ਗਿਆ ਹੈ। ਇਸ ਮਾਮਲੇ ਜਿਹੜੀ ਸਥਿਤੀ ਦੇਖੋ ਕਿਸ ਕਦਰ ਬਣੀ ਵੀ ਹੈ। ਜਿੱਦਾਂ ਤੁਸੀਂ ਜ਼ਿਕਰ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਦਾ, ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਨਹੀਂ ਥੱਕਦੇ ਕਿ ਵੀ ਰੰਗਲਾ ਪੰਜਾਬ, ਰੰਗਲਾ ਪੰਜਾਬ।
ਹੂੰ
ਜਿੱਦਾਂ ਤੁਸੀਂ ਅੰਕੜਿਆਂ ਦੀ ਗੱਲ ਕਰ ਰਹੇ ਹੋ, ਸਥਿਤੀ ਦਾ ਜ਼ਿਕਰ ਕਰ ਰਹੇ ਹੋ, ਮੈਨੂੰ ਲੱਗਦਾ ਰੰਗਲਾ ਪੰਜਾਬ ਦਾ ਕੀ, ਰੰਗਲੇ ਪੰਜਾਬ ਦੀਆਂ ਜਿਹੜੀਆਂ ਬੂਹੇ ਬਾਰੀਆਂ ਲੋਕਾਂ ਨੇ ਕਿਤੇ ਰੰਗਲੀਆਂ ਕਰੀਆਂ ਹੋਣੀਆਂ, ਕਿਤੇ ਆਪਣੇ ਮੰਜਾਂ ਦੇ ਪਾਵੇ ਰੰਗਲੇ ਕਰੇ ਹੋਣੇ ਆ, ਉਹ ਰੰਗ ਵੀ ਉਹਨਾਂ ਦਾ ਉਤਰਦਾ ਨਜ਼ਰ ਆ ਰਿਹਾ, ਕਿਉਂਕਿ ਲੋਕ ਜਿਹੜੇ ਹੈਗੇ ਆ ਉਹ ਧੜਾ ਧੜ ਵਿਦੇਸ਼ਾਂ ਨੂੰ ਜਾ ਰਹੇ ਆ, ਬਾਹਰ ਨੂੰ ਉਡਾਰੀਆਂ ਮਾਰ ਰਹੇ ਆ।
ਹੂੰ
ਸੋ ਸਥਿਤੀ ਬਿਲਕੁਲ ਉਸਦੇ ਵਿਪਰੀਤ ਹੈ ਨਵਦੀਪ।
ਜੀ।
ਇੱਕ ਪਾਸੇ ਜਿੱਦਾਂ ਤੁਸੀਂ ਜ਼ਿਕਰ ਕੀਤਾ, ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਲਈ ਇਹ ਕੁਝ ਕਰਾਂਗੇ, ਰੁਜ਼ਗਾਰ ਦਿਆਂਗੇ, ਨਵੀਆਂ ਇੰਡਸਟਰੀਜ਼ ਇੱਥੇ ਆਉਣਗੀਆਂ, ਵੱਡੀਆਂ ਇੰਡਸਟਰੀ ਇੱਥੇ ਆ ਰਹੀਆਂ, ਸਨਅਤਾਂ ਲੱਗਣਗੀਆਂ, ਸਗੋਂ ਬਾਹਰੋਂ ਜਿਹੜੇ ਗੋਰੇ ਆ ਇੱਧਰ ਆਉਣਗੇ, ਸਾਨੂੰ ਉੱਧਰ ਜਾਣ ਦੀ ਲੋੜ ਨਹੀਂ ਪਏਗੀ। ਮੈਨੂੰ ਇਹ ਲੱਗਦਾ ਕਿ ਅੱਜ ਤੱਕ ਦੀ ਜੋ ਸਥਿਤੀ ਹੈ ਜਿਸ ਦਾ ਜ਼ਿਕਰ ਤੁਸੀਂ ਕਰ ਰਹੇ ਹੋ, ਦੇਖੋ ਇੱਕ ਲੱਖ ਜਿਹੜਾ ਹੈਗਾ Passport ਜਿਹੜਾ ਹੈਗਾ ਹਰ ਸਾਲ ਪੰਜਾਬ ਦਾ ਜਿਹੜਾ ਹੈਗਾ ਨਵਾਂ ਬਣਦਾ। ਜਿਹੜੇ ਅੰਕੜੇ ਆਏ ਆ, ਸਾਢੇ ਦਸ ਸਾਲਾਂ 'ਚ ਸਤਾਸੀ ਲੱਖ ਤੋਂ ਉੱਪਰ, ਸਾਢੇ ਦਸ ਸਾਲਾਂ 'ਚ ਸਤਾਸੀ ਲੱਖ ਤੋਂ ਉੱਪਰ ਪੰਜਾਬੀਆਂ ਨੇ Passport ਬਣਾਏ ਹੈ।
ਹੂੰ
ਉਹ ਜਿਨ੍ਹਾਂ ਨੇ ਸਤਾਸੀ ਲੱਖ ਤੋਂ ਉੱਪਰ Passport ਬਣਾਏ ਆ ਨਵਦੀਪ, ਉਹ ਕੋਈ ਨਰਮਾ ਵੇਚਣ ਜਾਂ ਮੂੰਗਫਲੀ ਵੇਚਣ ਲਈ ਤਾਂ ਬਣਾਏ ਨਹੀਂ, ਉਹਨਾਂ ਨੇ ਵਿਦੇਸ਼ਾਂ ਦੀ ਉਡਾਰੀ ਮਾਰਨ ਲਈ ਬਣਾਏ ਆ ਨਾ, ਚਾਹੇ ਅਮਰੀਕਾ ਜਾਣ, ਆਸਟ੍ਰੇਲੀਆ ਜਾਣ, Canada ਜਾਣ, ਜਿੱਥੇ ਵੀ ਮੌਕਾ ਮਿਲੇ। ਜਾਣੀ ਇਹ ਅੰਕੜੇ ਸਰਕਾਰਾਂ ਦੀ ਜਿਹੜੇ ਦਾਅਵੇ ਆ ਉਹਨਾਂ ਨੂੰ ਮੂੰਹ ਚੜਾਉਂਦੇ ਆ, ਕਿੱਡੀ ਵੱਡੀ ਤਰਾਸਦੀ ਹੈ। ਤੁਸੀਂ ਹੋਰ ਦੇਖੋ ਪੰਜਾਬ ਦੀ ਸਥਿਤੀ ਕੀ ਹੈ। ਜਿਸ ਰਿਪੋਰਟ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਉਸ ਰਿਪੋਰਟ ਦੇ ਵਿੱਚ ਕੀ ਹੈ ਕਿ ਕੌਮੀ ਪੱਧਰ ਤੇ ਪੰਜਾਬ ਤੀਜੇ ਨੰਬਰ ਤੇ ਹੈ Passport ਬਣਾਉਣ 'ਚ। ਤੀਜੇ ਨੰਬਰ ਤੇ ਵੀ ਕਹਾਂ, ਮੈਂ ਤਾਂ ਕਹਾਂਗਾ ਕਿ ਪਹਿਲੇ ਨੰਬਰ ਤੇ ਹੈ, ਇਸ ਕਰਕੇ ਕਿ ਜਿਹੜੇ ਦੂਜੇ ਦੋ ਸੂਬੇ ਪਹਿਲੇ ਤੇ ਦੂਜੇ ਨੰਬਰ ਤੇ ਆਉਂਦੇ ਆ, ਮਹਾਰਾਸ਼ਟਰ ਦੀ ਆਪਾਂ ਗੱਲ ਕਰਦੇ ਹਾਂ, ਮਹਾਰਾਸ਼ਟਰ ਪਹਿਲੇ ਨੰਬਰ ਤੇ ਹੈ।
ਆਪਣੇ ਬਾਰਾਂ ਲੱਖ ਜਿਹੜੇ ਹੈਗਾ ਸਾਲ ਦੇ Passport ਬਣਦੇ ਆ ਔਰ ਮਹਾਰਾਸ਼ਟਰ ਦੇ ਵਿੱਚ ਬਣਦੇ ਆ ਪੰਦਰਾਂ ਲੱਖ ਦੇ ਕਰੀਬ।
ਹੂੰ
ਹੁਣ ਮਹਾਰਾਸ਼ਟਰ ਦਾ ਆਪਾਂ ਰਕਬਾ ਦੇਖ ਲਈਏ, ਆਬਾਦੀ ਦੇਖ ਲਈਏ, ਕਿੰਨੀ ਆਬਾਦੀ ਹੈ। ਮੇਰੇ ਖਿਆਲ ਉੱਥੇ ਮੁੰਬਈ ਸ਼ਹਿਰ ਦੀ ਆਬਾਦੀ ਗਿਣ ਲਈਏ ਤਾਂ ਪੰਜਾਬ ਦਾ ਅੱਧ ਬਣ ਜਾਏਗਾ।
ਹੂੰ
ਸੋ ਉਹਦੇ ਤਾਂ ਪੰਦਰਾਂ ਲੱਖ ਦਾ ਗਿਣਤੀ ਤੇ ਸਾਡੀ ਜਿਹੜਾ ਛੋਟਾ ਜਿਹਾ ਪੰਜਾਬ ਜਿਹੜਾ ਹੈਗਾ ਉਹਦੀ ਬਾਰਾਂ ਲੱਖ ਦੀ ਸਾਲ ਦੀ ਗਿਣਤੀ। ਤੇ ਦੂਜਾ ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦਾ ਤਾਂ ਕੋਈ ਕਹਿਣਾ ਕੀ ਹੈ, ਮੈਂ ਕਹਿੰਦਾ ਕਿ ਅੱਧਾ ਹਿੰਦੁਸਤਾਨ ਹੈ ਉੱਤਰ ਪ੍ਰਦੇਸ਼ ਜੇ ਆਪਾਂ ਗਿਣੀਏ, ਦੁਨੀਆ ਭਰ 'ਚ ਫੈਲਿਆ ਹੋਇਆ। ਉੱਤਰ ਪ੍ਰਦੇਸ਼ ਦੀ ਗਿਣਤੀ ਜਿਹੜੀ ਕਿ ਤੇਰਾਂ ਲੱਖ ਤੇ ਸਾਡੀ ਬਾਰਾਂ ਲੱਖ।
ਹੂੰ
ਅੰਦਾਜ਼ਾ ਲਗਾਓ ਕਿ ਸਾਡੀ ਕਿਸ ਕਦਰ ਤਰਾਸਦੀ ਹੈ, ਕਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ।
ਜੀ ਜੀ
ਇੱਥੇ ਤਾਂ ਰੰਗਲੇ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਘਰ ਭਾਂ ਭਾਂ ਕਰਦੇ ਲੱਭਣਗੇ ਜੇ ਇਹੋ ਜਿਹੀ ਸਥਿਤੀ ਬਣੀ ਰਹੀ ਲਗਾਤਾਰ, ਕੋਈ ਤਬਦੀਲੀ ਨਹੀਂ।
ਹੂੰ
ਇੱਕ ਤਾਂ ਹੁੰਦਾ ਨਾ ਕਿ ਸਰਕਾਰਾਂ ਬਦਲਣ ਦੇ ਬਾਅਦ ਕੋਈ ਤਬਦੀਲੀ ਆ ਗਈ ਹੈ, ਜ਼ੀਰੋ ਫੀਸਦੀ ਤਬਦੀਲੀ ਹੈ ਜੋ ਅੰਕੜੇ ਹੈ। ਇਹ ਤੇਈ ਦੇ ਅੰਕੜੇ ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ, ਜਿਹੜੇ ਚੌਵੀ ਦੇ ਅੰਕੜੇ ਹੈ ਉਹ ਹੁਣ ਤੱਕ ਵੀ ਅੱਧ ਦਾ ਜਿਹੜਾ ਪਿਛਲੇ ਅੰਕੜਿਆਂ ਨਾਲੋਂ ਅੱਧ ਦਾ ਹਿੱਸਾ ਪਾਰ ਕਰ ਚੁੱਕਿਆ। ਜੇ ਅੰਤ ਦੇ ਜਦੋਂ ਚੌਵੀ ਮੁਕੰਮਲ ਹੋਏਗਾ, ਮੈਨੂੰ ਲੱਗਦਾ ਕਿ ਤੇਈ ਦੇ ਅੰਕੜੇ, ਕਿਹਾ ਜਾਂਦਾ ਕਿ ਸਤਾਰਾਂ ਦੇ ਵਿੱਚ ਕਾਫੀ ਵੱਡੀ ਗਿਣਤੀ 'ਚ Passport ਬਣੇ ਸੀ ਤੇ ਹੁਣ ਜਿਹੜੇ ਅੰਕੜਿਆਂ ਦਾ ਤੁਸੀਂ ਨਵਦੀਪ ਜ਼ਿਕਰ ਕੀਤਾ, ਇਹ ਅੰਕੜੇ ਜਿਹੜੇ ਹੈਗੇ ਸਤਾਰਾਂ ਨੂੰ ਵੀ ਪਾਰ ਕਰ ਗਿਆ।
ਹੂੰ ਹੂੰ
ਸੋ ਪੰਜਾਬ ਦੀ ਰੰਗਲਾ ਪੰਜਾਬ ਤਾਂ ਕੀ ਹੈ, ਮੈਂ ਕਹਾਂਗਾ ਗੰਧਲੇ ਪੰਜਾਬ ਦੀ ਤਸਵੀਰ ਹੈ, ਪੰਜਾਬ ਦੀ ਹੋਣੀ ਹੈ, ਤਰਾਸਦੀ ਹੈ ਕਿ ਪੰਜਾਬ ਜਿਹੜਾ ਉੱਜੜ ਰਿਹਾ। ਪੰਜਾਬ ਆਪਣੇ ਆਪਣੇ ਥਾਵਾਂ ਤੇ ਜਿੱਦਾਂ ਹੁੰਦਾ ਨਾ ਕਿਸੇ ਕੋਈ ਦਰਿਆ 'ਚ ਕਿਸੇ ਨੇ ਛਲਾਂਗ ਲਗਾਤੀ ਹੋਵੇ ਤੇ ਆਪਣੇ ਬਚਾਅ ਲਈ ਹੱਥ ਪੈਰ ਮਾਰਦਾ, ਜੋ ਹੱਥ ਪੱਲੇ ਪੈਂਦਾ, ਕੋਈ ਡੁਬਕੀ ਲਗਾ ਕੇ ਜਾ ਰਿਹਾ, ਕੋਈ ਦੋ ਨੰਬਰ ਨਾਲ ਜਾ ਰਿਹਾ, ਕੋਈ ਆਪਣੇ ਏਕੜ ਵੇਚ ਕੇ ਜਾ ਰਿਹਾ, ਕੋਈ ਮਾਂ ਪਿਓ ਦੇ ਗਹਿਣੇ ਗੱਪੇ ਵੇਚ ਕੇ ਜਾ ਰਿਹਾ।
ਹੂੰ
ਸੋ ਅਸੀਂ ਲੜਾਈਆਂ ਲੜ ਰਹੇ ਹਾਂ ਇੱਕ ਦੂਜੇ ਨੂੰ ਠਿੱਬੀਆਂ ਦਿਖਾਉਣ ਦੀ, ਪੋਲੀਟੀਕਲ ਪਾਰਟੀਆਂ ਨੂੰ ਮੁੱਖ ਮੰਤਰੀ ਦੀ ਕੁਰਸੀ ਦਿੰਦੀ ਹੈ। ਜੇ ਆਪਾਂ ਵਿਰੋਧੀ ਧਿਰਾਂ ਦੀ ਵੀ ਗੱਲ ਕਰ ਲਈਏ ਤਾਂ ਆਪਾਂ ਅੱਗੇ ਵੀ ਇਹਨਾਂ ਮਾਮਲਿਆਂ ਦਾ ਜ਼ਿਕਰ ਕਰਦੇ ਰਹਿੰਦੇ ਹਾਂ ਕਿ ਭਾਜਪਾ ਵਾਲੇ ਕਹਿੰਦੇ ਆ ਜੀ Bhagwantmann ਨੂੰ ਹਟਾਓ ਤਾਂ ਤਾਂ ਸਥਿਤੀ ਸੁਧਰ ਸਕਦੀ ਹੈ। ਪੁੱਛਣਾ ਹੋਵੇ ਵੀ ਭਲੇ ਮਾਨਸੋ, ਪਿਛਲੇ ਬਹੱਤਰ ਸਾਲ ਤਾਂ ਭਗਵੰਤ ਮਾਨ ਨਹੀਂ ਸੀ, ਪਿਛਲੇ ਬਹੱਤਰ ਪਝੱਤਰ ਸਾਲ ਤਾਂ ਰਾਜ ਕੀਤਾ Akalidal ਤੇ ਭਾਜਪਾ ਨੇ, Congress ਨੇ। ਇਹੀ ਤਰ੍ਹਾਂ ਜੇ ਉਦੋਂ ਸਥਿਤੀ ਇਹ ਬਦਲ ਗਈ ਤੇ ਢਾਈ ਸਾਲ ਦੇ ਵਿੱਚ ਆ ਕੇ ਹੁਣ ਮੁੱਖ ਮੰਤਰੀ Bhagwantmann ਨੂੰ ਹਟਾ ਦਿਆਂਗੇ ਤਾਂ ਪੰਜਾਬ ਸੰਕਟ ਚੋਂ ਬਾਹਰ ਆ ਜਾਏਗਾ।
ਹੂੰ
ਮੈਂ ਸਮਝਦਾ ਕਿ ਸਮੁੱਚੇ ਤੌਰ ਤੇ ਜਿਹੜਾ ਸਾਡਾ ਪੋਲੀਟੀਕਲ ਸਿਸਟਮ ਹੈ ਜਵਾਬਦੇਹ ਹੈ ਇਹਨਾਂ ਮੁੱਦਿਆਂ ਦੇ ਉੱਤੇ ਕਿ ਆਖਰ ਪੰਜਾਬ ਜੇ ਕੰਗਲਾ ਬਣਿਆ ਤਾਂ ਕਿਉਂ ਬਣਿਆ। ਰੰਗਲੇ ਪੰਜਾਬ ਦੀ ਤਾਂ ਗੱਲ ਹੀ ਛੱਡੋ, ਕੰਗਲਾ ਪੰਜਾਬ ਕਿਉਂ ਬਣਿਆ, ਇਹਦੇ ਲਈ ਸਮੁੱਚਾ ਪੋਲੀਟੀਕਲ ਸਿਸਟਮ ਜਵਾਬਦੇਹ ਹੈ। ਅਸੀਂ ਵੋਟਾਂ ਵੇਲੇ ਝੋਲੀਆਂ ਅੱਡ ਕੇ ਆਉਂਦੇ ਹਾਂ ਲੋਕਾਂ ਅੱਗੇ, ਬੜੇ ਵੱਡੇ ਵੱਡੇ ਵਾਅਦੇ ਕਰਦੇ ਹਾਂ, ਦਾਅਵੇ ਕਰਦੇ ਹਾਂ।
ਜੀ ਹੂੰ
ਅਸਲੀਅਤ ਨਵਦੀਪ ਇਹ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਜੀ
ਜੀ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਅਗਲੀ ਖਬਰ ਤੇ ਗੱਲ ਕਰੀਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਣੀ ਹੈ। ਕੀ ਲੱਗਦਾ ਹੈ ਕਿ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਮਸਲਿਆਂ ਤੇ ਗੱਲਬਾਤ ਹੋ ਸਕਦੀ ਹੈ?
ਨਵਦੀਪ, ਜਿਸ ਮੀਟਿੰਗ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਬੜਾ ਭਾਵੁਕ ਤੇ ਸੰਵੇਦਨਸ਼ੀਲ ਮੁੱਦਾ ਹੈ। ਬੀਇੰਗ ਏ ਜਰਨਲਿਸਟ ਆਪਣੀ ਜਾਣਕਾਰੀ ਹੈ ਕਿ ਜਦੋਂ ਇੱਕ ਪਾਸੇ ਤਾਂ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨ ਨੇ ਮੀਟਿੰਗ ਬੁਲਾਈ ਵੀ ਹੈ, ਦੂਜੇ ਪਾਸੇ ਕਿਹਾ ਜਾ ਰਿਹਾ ਕਿ ਚੰਡੀਗੜ੍ਹ 'ਚ ਜਿਹੜਾ ਸ਼੍ਰੋਮਣੀ Akalidal ਦਾ ਦਫ਼ਤਰ ਹੈ, ਉੱਥੇ ਅੱਜ ਤਣਾਅ ਵਾਲੀ ਸਥਿਤੀ ਬਣੀ ਵੀ ਹੈ। ਤਣਾਅ ਵਾਲੀ ਸਥਿਤੀ ਕਿਉਂ ਬਣੀ ਹੈ? ਕਿਉਂਕਿ ਕਿਹਾ ਜਾ ਰਿਹਾ ਕਿ ਜਿਹੜੇ ਬਾਗੀ ਅਕਾਲੀ ਹੈ, ਜਿਹਨੇ ਪ੍ਰੇਮ ਸਿੰਘ ਚੰਦੂਮਾਜਰਾ ਹੈ, ਦੂਜੇ ਆਗੂ ਵੀ ਹੋ ਸਕਦੇ ਆ, ਸਿਕੰਦਰ ਸਿੰਘ ਮਲੂਕਾ ਵੀ ਹੋ ਸਕਦਾ ਹੈ, ਕੁਝ ਹੋਰ ਆਗੂ ਵੀ ਹੋ ਸਕਦੇ ਆ। ਉਹਨਾਂ ਆਗੂਆਂ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਉਹ Akalidal ਦੇ ਦਫ਼ਤਰ ਜਾਣਗੇ ਤੇ ਜਾ ਕੇ ਉੱਥੇ ਬੈਠਣਗੇ, ਕਹਿਣਗੇ ਅਸੀਂ ਵੀ ਇਸੇ Akalidal ਦਾ ਹਿੱਸਾ ਹਾਂ।
ਹੂੰ
ਹੁਣ ਜਿਹੜਾ Akalidal ਲੀਡਰਸ਼ਿਪ 'ਚ ਇਸ ਵੇਲੇ ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਹੋਣੀ ਕਰ ਰਹੇ ਆ, ਉਹਨਾਂ ਵੀ ਆਪਣੇ ਜਿਹੜਾ ਪੂਰੀਆਂ ਤਿਆਰੀਆਂ ਕਰੀਆਂ ਵੀਆਂ ਵੀ ਵੜ ਕੇ ਦਿਖਾਓ ਕਿਵੇਂ ਆਉਂਦੇ ਹੋ ਤੁਸੀਂ Akalidal ਦੇ। ਜਾਣੀ ਕਬਜ਼ਿਆਂ ਨੂੰ ਲੈ ਕੇ ਲੜਾਈ ਕਿੱਡੀ ਤਰਾਸਦੀ ਹੈ। ਜਿਹੜਾ Akalidal ਪੰਜਾਬ ਦੀ ਰਾਖੀ ਲਈ ਲੜਦਾ ਸੀ, ਪੰਜਾਬੀਆਂ ਦੇ ਹਿੱਤਾਂ ਲਈ ਲੜਦਾ ਸੀ, ਪੰਜਾਬ ਨੂੰ ਬਚਾਉਣ ਲਈ ਲੜਦਾ ਸੀ, ਪੰਜਾਬ ਦੇ ਹੱਕਾਂ ਨੂੰ ਬਚਾਉਣ ਦੀ ਲੜਾਈ ਲੜਦਾ ਸੀ, ਉਹ Akalidal ਅੱਜ ਆਪਣੇ ਦਫ਼ਤਰ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹੈ।
ਹੂੰ
ਇਸ ਤੋਂ ਵੱਡਾ ਜਵਾਬ ਨਵਦੀਪ ਕੋਈ ਹੋ ਨਹੀਂ ਸਕਦਾ। ਜਿਹੜਾ ਪੰਥ ਦਾ ਦਾਅਵੇਦਾਰ ਕਹਾਉਂਦਾ ਹੋਵੇ ਕੋਈ ਆਗੂ, ਜਿਹੜੀ ਜਮਾਤ, ਉਹ ਜਮਾਤ ਪੰਥ ਦਾ ਖਹਿੜਾ ਛੱਡ ਕੇ, ਪੰਥ ਦੇ ਹਿੱਤਾਂ ਦੀ ਗੱਲ ਛੱਡ ਕੇ ਆਪਣੇ ਦਫ਼ਤਰ ਨੂੰ ਬਚਾਉਣ ਦੀਆਂ ਲੜਾਈਆਂ ਲੜ ਰਹੀ ਹੋਵੇ, ਇਸ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ? ਹੁਣ ਸਿੰਘ ਸਾਹਿਬਾਨ ਨੇ ਮੀਟਿੰਗ ਬੁਲਾਈ ਹੈ। ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਜੋ ਵੀ ਫੈਸਲੇ ਆਉਣਗੇ, ਸਾਰਿਆਂ ਦੀਆਂ ਨਜ਼ਰਾਂ ਉਹਨਾਂ ਤੇ ਬਣੀਆਂ ਹੋਈਆਂ। ਆਪਾਂ ਸਾਰੇ ਜਾਣਦੇ ਹਾਂ ਜਿਹੜੇ ਬਾਗੀ ਅਕਾਲੀ ਆਗੂ ਆ, ਬੀਬੀ ਜਗੀਰ ਕੌਰ, ਬਾਕੀ ਅਕਾਲੀ ਆਗੂ ਜਿਹਨਾਂ ਦਾ ਆਪਾਂ ਜ਼ਿਕਰ ਕਰ ਰਹੇ, ਉਹਨਾਂ ਵੱਲੋਂ ਬਕਾਇਦਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਇਹ ਇੱਕ ਅਰਜ਼ੀ ਦਿੱਤੀ ਸੀ, ਜੋ ਉਹਨਾਂ ਨੇ ਕਿਹਾ ਸੀ ਕਿ ਪਿਛਲੇ ਸਮੇਂ 'ਚ ਅਸੀਂ Akalidal ਦੀ ਲੀਡਰਸ਼ਿਪ ਦੇ ਨਾਲ ਚੱਲਦੇ ਹਾਂ, ਜਿਹੜੇ ਗੁਨਾਹ ਹੋਏ ਜਾਣੇ ਜਾਣ ਜਾਣੇ 'ਚ ਅਸੀਂ ਉਹਦੇ ਲਈ ਮਾਫੀ ਮੰਗਦੇ ਹਾਂ। ਔਰ ਫੈਸਲਾ ਕੀ ਦਿੰਦੇ ਆ ਅਕਾਲ ਤਖਤ ਦੇ ਜਥੇਦਾਰ ਤੇ ਬਾਕੀ ਸਿੰਘ ਸਾਹਿਬਾਨ, ਉਹਨਾਂ ਤੇ ਨਿਰਭਰ ਕਰਦਾ। ਪਰ ਜਿੱਥੇ ਸਿੰਘ ਸਾਹਿਬਾਨ ਦਾ ਫੈਸਲਾ ਅਹਿਮ ਹੋਏਗਾ, ਉੱਥੇ Akalidal ਦੀ ਜਿਹੜੀ ਅੰਦਰੂਨੀ ਸਥਿਤੀ ਇਸ ਵੇਲੇ ਬਣੀ ਹੈ, ਉਹ ਵੀ ਜਿਹੜੇ ਦੁਨੀਆ ਭਰ 'ਚ ਬੈਠੇ Punjabi ਹੈ। ਸਵਾਲ ਇਹ ਨਹੀਂ ਹੈ ਕਿ ਕੌਣ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ, ਕੌਣ ਖਿਲਾਫ ਹੈ, ਕੌਣ ਮਲੂਕਾ ਦੇ ਨਾਲ ਹੈ, ਕੌਣ ਚੰਦੂਮਾਜਰਾ ਦੇ ਨਾਲ ਹੈ। ਪੰਜਾਬ ਦੇ ਲੋਕ ਕਿਧਰੇ ਚਾਹੁੰਦੇ ਹੈ ਕਿ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ।
ਹੂੰ
ਖੇਤਰੀ ਪਾਰਟੀ ਦੇ ਹਿੱਤ ਜਿਹੜੇ ਹੈਗੇ ਆ, ਉਹ ਪੰਜਾਬ ਦੇ ਹਿੱਤ ਨਾਲ ਜੁੜਦੇ ਹਿੱਤ ਹੁੰਦੇ ਆ। ਪਰ ਹੁਣ ਇਸ ਵੇਲੇ ਜਿਹੜੇ ਹਿੱਤ ਬਣ ਗਏ ਲੀਡਰਸ਼ਿਪ ਦੇ, ਉਹਦਾ ਕੁਰਸੀ ਬਚਾਉਣ ਲਈ ਕੁਰਸੀ ਤੇ ਕਬਜ਼ੇ ਦੀ ਲੜਾਈ ਲੜੀ ਜਾ ਰਹੀ ਹੈ। ਇਸੇ ਕਰਕੇ ਪੰਜਾਬ ਤੋਂ ਘੁੰਮਦੀ ਘੁੰਮਦੀ ਲੜਾਈ ਹੁਣ Akalidal ਦੇ ਵਿਹੜੇ 'ਚ ਪਹੁੰਚ ਗਈ ਹੈ। ਦੇਖਦੇ ਹਾਂ ਨਵਦੀਪ ਇਹਦੇ 'ਚੋਂ ਕੀ ਬਾਹਰ ਆਉਂਦਾ।
ਹੂੰ ਹੂੰ ਜੀ ਬਿਲਕੁਲ। ਤੇ ਇਸ ਤੋਂ ਬਾਅਦ ਗੱਲ ਕਰਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਕਿਉਂਕਿ ਐਕਸ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪ੍ਰਸ਼ੰਸਕਾਂ ਦੀ ਗਿਣਤੀ ਦਸ ਕਰੋੜ ਤੋਂ ਪਾਰ ਹੋ ਗਈ ਹੈ। ਬੇਹੱਦ ਲੋਕ ਉਹਨਾਂ ਨੂੰ ਪਸੰਦ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ?
ਜੀ ਵੈਸੇ ਤਾਂ ਹਮੇਸ਼ਾ ਹੀ ਭਾਜਪਾ ਕਹਿੰਦੀ ਹੈ ਕਿ ਦੁਨੀਆ ਭਰ 'ਚ ਸਭ ਤੋਂ ਅਸੀਂ ਸ਼ਕਤੀਸ਼ਾਲੀ ਰਾਸ਼ਟਰੀ ਪਾਰਟੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਕਹਿੰਦੇ ਸਾਡੀ ਇੰਨੀ ਮੈਂਬਰਸ਼ਿਪ ਹੈ। ਪਹਿਲੀ ਗੱਲ ਤਾਂ ਸਾਡਾ ਮੁਲਕ ਹੀ ਬੜਾ ਸ਼ਕਤੀਸ਼ਾਲੀ ਹੈ, ਜਿੱਥੋਂ ਦੀ ਇੰਨੀ ਜਨਤਾ ਹੈਗੀ ਹੈ, ਇੰਨੀ ਆਬਾਦੀ ਹੈ, ਤੇ ਉਸ ਆਬਾਦੀ ਵਾਲੇ ਮੁਲਕ 'ਚ ਅੱਗੇ ਫਿਰ ਜਿਹੜੀ ਭਾਰਤੀ ਜਨਤਾ ਪਾਰਟੀ, ਉਹਦੀ ਮੈਂਬਰਸ਼ਿਪ ਦਾ ਸਵਾਲ ਹੈ। ਉਹਦੀ ਮੈਂਬਰਸ਼ਿਪ ਤੋਂ ਅੱਗੇ ਹੁਣ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਿਹੜੇ ਪ੍ਰਸ਼ੰਸਕ ਹੈ, ਉਹਨਾਂ ਦੀ ਗਿਣਤੀ ਜਿੱਦਾਂ ਤੁਸੀਂ ਕਹਿ ਰਹੇ ਕਿ ਦਸ ਕਰੋੜ ਦਾ ਅੰਕੜਾ ਪਾਰ ਕਰ ਗਈ ਹੈ, ਇਹ ਤਾਂ ਹੈ ਹੀ ਹੈ। ਔਰ ਇਹ ਵੀ ਕਿਹਾ ਜਾ ਰਿਹਾ ਕਿ ਬਾਕੀ ਚਾਹੇ ਅਮਰੀਕਾ ਦੀ ਗੱਲ ਕਰ ਲਈਏ, ਬਰਤਾਨੀਆ ਦੀ ਗੱਲ ਕਰ ਲਈਏ, ਦੂਜੇ ਮੁਲਕਾਂ ਦੀ ਗੱਲ ਕਰ ਲਈਏ, ਉਹਨਾਂ ਨਾਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪ੍ਰਸ਼ੰਸਕਾਂ ਦੀ ਗਿਣਤੀ ਕਿਤੇ ਜ਼ਿਆਦਾ, ਕਿਤੇ ਵਧੇਰੇ ਹੈਗੀ ਹੈ। ਇਸ ਕਰਕੇ ਭਾਜਪਾ ਦਾ ਜਾਂ ਪ੍ਰਧਾਨ ਮੰਤਰੀ ਦੇ ਜਿਹੜੇ ਪ੍ਰਸ਼ੰਸਕ ਹੈ, ਉਹਨਾਂ ਦੇ ਲਈ ਇਹ ਚੰਗੀ ਖਬਰ ਆ, ਖੁਸ਼ ਹੋਣਾ ਉਹਨਾਂ ਦੇ ਲਈ ਬਣਦਾ ਹੈ ਕਿ ਹੁਣ ਦੁਨੀਆ ਭਰ ਦੇ ਵਿੱਚ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ, ਉਹਨਾਂ ਦੇ ਜਿਹੜੇ ਚਾਹਵਾਨ ਹੈ, ਪ੍ਰਸ਼ੰਸਕ ਹੈ, ਉਹਨਾਂ ਦੀ ਗਿਣਤੀ ਕਰੋੜਾਂ 'ਚ ਤਾਂ ਹੈ ਹੀ ਹੈ, ਪਰ ਮੁਲਕਾਂ ਦੇ ਬਾਕੀ ਜਿਹੜੇ ਮੁਲਕਾਂ ਦੇ ਆਗੂ ਹੈ, ਉਹਨਾਂ ਆਗੂਆਂ ਨਾਲੋਂ ਵੀ ਪਹਿਲੇ ਨੰਬਰ ਤੇ ਆ ਗਏ।
ਹੂੰ
ਸੋ ਕਿਸੇ ਨਾ ਕਿਸੇ ਮਾਮਲੇ 'ਚ ਤਾਂ ਸਾਡਾ ਮੁਲਕ ਤੇ ਸਾਡੇ ਮੁਲਕ ਦੇ ਜਿਹੜੇ ਆਗੂ ਹੈ, ਅੱਗੇ ਆ ਹੀ ਜਾਂਦੇ ਆ। ਨਵਦੀਪ,
ਜੀ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਤੇ ਝਾਤ ਮਾਰੀਏ ਤਾਂ ਮੈਂ ਦਰਸ਼ਕਾਂ ਨੂੰ ਅਕਸਰ ਦੱਸਦੀ ਹੁੰਦੀ ਹਾਂ ਕਿ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਸੱਤ ਸਮੁੰਦਰ ਪਾਰ ਦੀਆਂ ਖਬਰਾਂ ਤੇ ਵੀ ਜ਼ਿਕਰ ਕਰਦੇ ਹਾਂ। ਤਾਂ ਅਮਰੀਕਾ ਦੇ ਵੱਲ ਵਧਦੇ ਹਾਂ, ਜਿੱਥੇ ਕਿ DonaldTrump ਦੇ ਰੈਲੀ ਦੇ ਦੌਰਾਨ ਗੋਲੀ ਵੱਜੀ ਤੇ ਗੋਲੀ ਕੰਨ ਤੇ ਵੱਜੀ ਹੈ। ਤਾਂ ਬੇਹੱਦ ਉੱਥੇ ਤਸਵੀਰਾਂ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤਾਂ ਲੱਗਦਾ ਹੈ ਕਿ ਕਿਤੇ ਨਾ ਕਿਤੇ ਲੋਕ Trump ਨੂੰ ਨਾ ਪਸੰਦ ਕਰਦੇ ਹੋਏ ਨਜ਼ਰ ਆ ਰਹੇ ਨੇ। ਸਿੱਧੂ ਸਾਹਿਬ।
ਦੇਖੋ ਨਵਦੀਪ, ਇਹ ਪਸੰਦ ਤੇ ਨਾ ਪਸੰਦੀ ਦਾ ਮਾਮਲਾ ਉੱਥੇ ਇਸ ਤਰ੍ਹਾਂ ਕਿ ਉੱਥੇ ਇਲੈਕਸ਼ਨ ਜਿਹੜੀਆਂ ਹੈਗੀਆਂ, ਅਮਰੀਕਨ ਜਿਹੜੇ ਹੈਗੇ ਇਲੈਕਸ਼ਨ ਵੱਲ ਵੱਧ ਰਹੇ ਅੱਗੇ, ਉੱਥੇ ਜਿਹੜੇ ਮੌਜੂਦਾ ਰਾਸ਼ਟਰਪਤੀ ਆ ਉਹ ਤੇ Trump ਜਿਹੜਾ ਹੈਗਾ, ਉਹਨਾਂ ਦਾ ਇੱਕ ਤਰੀਕੇ ਨਾਲ ਸਿੱਧਾ ਮੁਕਾਬਲਾ। ਇਹ ਵੀ ਰਿਪੋਰਟਸ ਹੈਗੀਆਂ ਕਿ Trump ਕਾਫੀ ਸ਼ਕਤੀਸ਼ਾਲੀ ਆਗੂ ਵਜੋਂ ਉੱਭਰ ਕੇ ਸਾਹਮਣੇ ਆ ਰਿਹਾ। ਹੁਣ ਜਿਹੜੀ ਗੋਲੀ ਚੱਲੀ ਹੈ, ਉਹਦਾ ਕੀ ਇੰਪੈਕਟ ਹੋਏਗਾ, ਇਹ ਤੇ ਚਲੋ ਸ਼ੁਕਰ ਹੈ ਸਾਰਿਆਂ ਨੇ ਇਸ ਗੱਲ ਦੇ ਉੱਤੇ ਸੁੱਖ ਦਾ ਸਾਹ ਲਿਆ ਕਿ ਵੀ ਉਹਨਾਂ ਦੇ ਉੱਤੇ ਬੜਾ ਵੱਡਾ ਹਮਲਾ ਹੋਇਆ ਸੀ, ਪਰ ਕੰਨ ਦੇ ਇੱਕ ਪਾਸੇ ਤੋਂ ਗੋਲੀ ਹੋ ਕੇ ਨਿਕਲ ਗਈ ਹੈ, ਥੋੜ੍ਹੇ ਜ਼ਖਮੀ ਜ਼ਰੂਰ ਹੋਏ, ਪਰ ਇਸ ਜਾਨਲੇਵਾ ਹਮਲੇ ਤੋਂ ਵਾਲ-ਵਾਲ ਉਹਨਾਂ ਦਾ ਬਚਾਅ ਰਹੇਗਾ। ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਹੋਣ, ਵਿਰੋਧੀ ਧਿਰ ਦੇ ਨੇਤਾ ਹੋਣ ਰਾਹੁਲ ਗਾਂਧੀ, ਦੂਜੇ ਆਗੂਆਂ ਵੱਲੋਂ ਵੀ ਉਹਨਾਂ ਦੇ ਨਾਲ ਜਿਹੜਾ ਹਾਲ ਚਾਲ ਪੁੱਛਿਆ ਗਿਆ, ਉਹਨਾਂ ਲਈ ਸੁੱਖ ਦਾ ਸੁਨੇਹਾ, ਉਹਨਾਂ ਦੀ ਸੁੱਖ ਸ਼ਾਂਤੀ ਦਾ ਸੁਨੇਹਾ ਦਿੱਤਾ ਗਿਆ। ਪਰ ਇਹ ਸਾਰੇ ਕਾਸੇ ਦੇ ਚੱਲਦਿਆਂ ਜੋ ਕੁਝ ਅਮਰੀਕਾ 'ਚ ਹੋਇਆ, ਪਹਿਲਾਂ ਤਾਂ ਉੱਥੇ ਚੋਣ ਰੈਲੀ ਦੇ ਦੌਰਾਨ ਹੀ ਇਹ ਸਾਰਾ ਕੁਝ ਵਾਪਰਿਆ। ਉਹ ਜਦੋਂ ਹੀ ਗੋਲੀ ਚੱਲੀ, ਉੱਥੇ ਕਾਫੀ ਭਗਦੜ ਵੀ ਮਚ ਗਈ। ਉਹ ਜਿਹੜਾ ਹਮਲਾਵਰ ਸੀ ਉਹ ਤਾਂ ਮੌਕੇ 'ਤੇ ਮਾਰਿਆ ਗਿਆ। ਉਹ ਗੋਲੀ ਚੱਲਣ ਦੇ ਨਾਲ ਇੱਕ ਦੋ ਹੋਰ ਉੱਥੇ ਜਿਹੜੇ ਦਰਸ਼ਕ ਸੀ, ਜਾਣਕਾਰੀ ਵੀ ਇੱਕ ਉਹਨਾਂ ਦੀ ਵੀ ਮੌਤ ਹੋਈ ਹੈ। ਪਰ ਜਿੱਥੋਂ ਤੱਕ ਪੋਲੀਟੀਕਲ ਮਾਮਲੇ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਅਕਸਰ ਇਹ ਕਿਹਾ ਜਾਂਦਾ ਜੇ ਕਿਸੇ ਆਗੂ ਤੇ ਹਮਲਾ ਹੋਵੇ ਤਾਂ ਕਈ ਵਾਰ ਇਹ ਹੁੰਦਾ ਹੈ ਕਿ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਹਮਦਰਦੀ ਵੀ ਹੁੰਦੀ ਹੈ।
ਹੂੰ
ਸੋ ਪਤਾ ਨਹੀਂ ਹੁਣ ਜੋ ਗੋਲੀ ਚੱਲੀ ਹੈ ਇਹਦੇ ਨਾਲ Trump ਨੂੰ ਹਮਦਰਦੀ ਦੀ ਵੋਟ ਵੀ ਮਿਲ ਸਕਦੀ ਹੈ। ਸੋ Trump ਕਾਫੀ ਮਜ਼ਬੂਤੀ ਦੇ ਨਾਲ, ਇਹ ਵੀ ਇੱਕ ਪਹਿਲੂ ਆ ਕਿ ਜੋ Trump ਦੇ ਗੋਲੀ ਲੱਗੀ ਹੈ ਤੇ ਜਦੋਂ ਭੀੜ ਚੋਂ ਬਾਹਰ ਲੈ ਕੇ ਨਿਕਲ ਰਹੇ ਸੀ ਉਹਨਾਂ ਦੇ ਸੁਰੱਖਿਆ ਟੀਮ ਅਧਿਕਾਰੀ ਜਿਹੜੇ ਹੈਗੇ, ਤਾਂ ਉਹਨਾਂ ਨੇ ਬਾਂਹ ਖੜੀ ਕਰਕੇ ਆਪਣੇ ਮਜ਼ਬੂਤੀ ਦਾ ਔਰ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਸਾਨੂੰ ਸਖਤੀ ਨਾਲ ਲੜਨ ਦੀ ਲੋੜ ਹੈ। ਇਹਨਾਂ ਤੋਂ ਉਹਨਾਂ ਦੇ ਹੌਸਲੇ ਦਾ, ਉਹਨਾਂ ਦੀ ਬੁਲੰਦੀ ਦਾ ਵੀ ਇੱਕ ਸੁਨੇਹਾ ਗਿਆ। ਸੋ ਆਉਣ ਵਾਲੇ ਦਿਨ ਅਮਰੀਕਾ ਦੇ ਲਈ ਬੜੇ ਹੀ ਸੰਵੇਦਨਸ਼ੀਲ ਦਿਨ ਹੈਗੇ ਆ। ਜਿਸ ਤਰੀਕੇ ਨਾਲ Trump ਤੇ ਹਮਲਾ ਹੋਇਆ ਉਹਦੇ ਤੋਂ ਉਹਨਾਂ ਦਾ ਬਚਾਅ ਰਹਿ ਹੀ ਗਿਆ, ਪਰ ਇਹਦਾ ਇੰਪੈਕਟ ਪੋਲੀਟੀਕਲ ਤੌਰ ਤੇ ਆਪਾਂ ਜਾਣਦੇ ਹਾਂ ਪੈਂਦਾ ਹੀ ਪੈਂਦਾ, ਅਮਰੀਕਨ ਲੋਕ ਕਿਸ ਤਰ੍ਹਾਂ ਲੈਂਦੇ ਆ।
ਹੂੰ
ਇਹ ਵੀ ਜਿਹੜੇ ਵਿਸ਼ਲੇਸ਼ਣ ਕਰਨ ਵਾਲੇ ਆ, ਵਿਸ਼ਲੇਸ਼ਕਾਂ ਦਾ ਕਹਿਣਾ ਕਿ ਇਹ ਵੀ ਹੋ ਸਕਦਾ ਹੈ, ਸੰਭਵ ਹੈ ਕਿ ਇਸ ਮਾਮਲੇ ਦੇ ਵਿੱਚ Trump ਨੂੰ ਕੋਈ ਹਮਦਰਦੀ ਦੀ ਵੋਟ ਵੀ ਮਿਲੇ, ਪਰ ਆਉਣ ਵਾਲਾ ਸਮਾਂ ਦੱਸੇਗਾ। ਇਹਦੇ ਬਾਵਜੂਦ ਵੀ ਇਸ ਤੋਂ ਪਹਿਲਾਂ ਵੀ Trump ਜਿਹੜਾ ਹੈਗਾ ਪੂਰੇ ਸਖਤ ਮੁਕਾਬਲੇ ਦਾ ਸਾਹਮਣਾ, ਯਾਨੀ ਇੱਕ ਚੰਗੇ ਕੱਦਾਵਰ ਆਗੂ ਦੇ ਤੌਰ ਤੇ Trump ਐਤਕੀ ਚੋਣਾਂ 'ਚ ਅੱਗੇ ਵਧ ਰਿਹਾ। ਸਥਿਤੀ ਦਾ ਜਿੱਦਾਂ ਆਪਾਂ ਕਹਿੰਦੇ ਨੇ ਫਤਵਾ ਤਾਂ ਉੱਥੋਂ ਦੇ ਲੋਕਾਂ ਨੇ, ਵੋਟਰਾਂ ਨੇ ਹੀ ਦੇਣਾ, ਪਰ ਲੜਾਈ ਬੜੀ ਜਿਹੜੀ ਹੁਣ ਜਿਹੜੇ ਮੌਜੂਦਾ ਰਾਸ਼ਟਰਪਤੀ ਹੈ ਉਹਦੇ ਲਈ ਵੀ ਬਹੁਤ ਔਖੀ ਸਥਿਤੀ ਦਾ ਸਾਹਮਣਾ ਇਸ ਕਰਕੇ ਹੈ ਕਿਉਂਕਿ ਲਾਅ ਐਂਡ ਆਰਡਰ ਦੀ ਜਦੋਂ ਸਥਿਤੀ ਹੁੰਦੀ ਹੈ ਤੇ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਉਹਨਾਂ ਨੂੰ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹੋ ਜਿਹੀ ਸਥਿਤੀ ਅਮਰੀਕਾ ਦੇ ਅੰਦਰ ਬਣੀ ਵੀ ਹੈ, ਜਿਹੜਾ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਮੁਲਕ ਹੈ, ਉੱਥੇ ਚੋਣ ਹੋਣ ਜਾ ਰਹੀ ਹੈ। ਉਹ ਚੋਣ ਦੇ ਚਲਦਿਆਂ ਕਿੱਡਾ ਵੱਡਾ ਹਮਲਾ ਸਾਬਕਾ ਰਾਸ਼ਟਰਪਤੀ ਤੇ ਹੋਇਆ, ਉਹਦੇ ਚਲਦਿਆਂ ਕਿਸ ਤਰ੍ਹਾਂ ਦਾ ਅੱਗੇ ਪੋਲੀਟੀਕਲ ਤੌਰ ਤੇ ਕਿਸ ਤਰ੍ਹਾਂ ਦਾ ਜਮਹੂਰੀ ਢੰਗ ਨਾਲ ਇਹ ਅਮਲ ਸਿਰੇ ਚੜ੍ਹੇਗਾ, ਸੋ ਆਉਣ ਵਾਲੇ ਦਿਨਾਂ 'ਚ ਨਜ਼ਰਾਂ ਦੁਨੀਆ ਭਰ ਦੀਆਂ ਅਮਰੀਕਾ ਦੇ ਉੱਤੇ ਇਸ ਵੇਲੇ ਇਸ ਘਟਨਾ ਨੂੰ ਲੈ ਕੇ ਟਿਕੀਆਂ ਹੋਈਆਂ। ਜੀ ਨਵਦੀਪ।
ਜੀ ਜੀ ਬਿਲਕੁਲ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਪਿਆਰ ਕਰਦੇ ਹੋ, ਇਸ ਨੂੰ ਵੱਧ ਤੋਂ ਵੱਧ ਵੇਖਿਆ ਜਾਂਦਾ, ਇਸ ਨੂੰ ਸ਼ੇਅਰ ਵੀ ਕੀਤਾ ਜਾਂਦਾ। ਤੁਹਾਡੇ ਸਵਾਲ ਤੇ ਤੁਹਾਡੇ ਸੁਝਾਅ ਸਾਨੂੰ ਸੋਸ਼ਲ ਮੀਡੀਆ ਤੇ ਫੇਸਬੁੱਕ ਔਰ YouTube ਤੇ ਵੇਖਣ ਨੂੰ ਤੇ ਪੜ੍ਹਨ ਨੂੰ ਮਿਲਦੇ ਨੇ। ਕੋਸ਼ਿਸ਼ ਕਰਿਆ ਕਰੋ ਕਿ ਹੋਰ ਵੱਧ ਤੋਂ ਵੱਧ ਇਸ ਪ੍ਰੋਗਰਾਮ ਨੂੰ ਸ਼ੇਅਰ ਕਰਿਆ ਕਰੋ। ਜੇਕਰ ਕੋਈ ਹੋਰ ਸਵਾਲ ਤੇ ਸੁਝਾਅ ਇਸ ਪ੍ਰੋਗਰਾਮ ਦੇ ਬਾਬਤ ਹੁੰਦਾ ਤਾਂ ਤੁਸੀਂ ਉਹ ਵੀ ਇੱਥੇ ਰੱਖ ਸਕਦੇ ਹੋ, ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਕਿ ਸਮਾਂ ਰਹਿੰਦੇ ਉਸ ਦਾ ਜਵਾਬ ਜ਼ਰੂਰ ਦਿੱਤਾ ਜਾਵੇ। ਅੱਜ ਇਸ ਪ੍ਰੋਗਰਾਮ ਦੇ ਵਿੱਚ ਆਣਾ ਹੀ ਜੀ, ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੇਂ ਮਸਲਿਆਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।